ਜਿਹੜਾ ਅੰਦਰ ਅੰਦਰ ਜਪਣਾ ਔਖਾ ਲੱਗਦਾ ਪਹਿਲਾਂ, ਇਸ ਕਰਕੇ ਮੂੰਹ ਦੇ ਨਾਲ ਬੋਲ ਕੇ ਜਾਪ ਕਰੋ।
ਤਿਸ ਤੇ ਦੁਖਨ ਦੁਖ ਰੁਜ ਤੀਨ, ਬਾਤ ਪਿੱਤ ਕਫ ਕਰਤਾ ਹੀਨ।
ਹੁਣ ਇਹਦੇ ਨਾਲ ਜਿਹੜਾ ਨਾ ਮੂਲ ਮੰਤਰ ਦਾ ਪਾਠ ਕਰਨ ਦੇ ਨਾਲ ਕਿਹੜੇ ਕਿਹੜੇ ਉਹਦੇ ਨਾਲ ਦੁੱਖ 3 3 3 9 ਚੀਜ਼ਾਂ ਖਤਮ ਹੋਈਆਂ ਇੱਥੇ। ਕਿਹੜੀਆਂ ਕਿਹੜੀਆਂ? ਇੱਕ ਤਾਂ ਦੁੱਖਨ ਮਨ ਬਾਣੀ ਸਰੀਰ ਕਰਕੇ ਜਿਹੜੇ ਦੋਸ਼ ਨੇ ਇਹ ਮੁੱਕਦੇ ਨੇ ਇੱਕ ਤਾਂ, ਤੇ ਇੱਕ ਜਿਹੜਾ ਹੈ ਦੁੱਖ ਦੂਰ ਹੁੰਦੇ ਨੇ, ਉਹ ਹੁੰਦੇ ਨੇ ਰੁਜ ਤੀਨ, ਉਹ ਵਾਏ ਪਿੱਤ ਕਫ ਅਥਵਾ ਰੁਜ ਜਿਹੜੇ ਇੱਥੇ ਲਿਖੇ ਨੇ, ਰੁਜ ਹੈ ਤਾਂ ਬਿਮਾਰੀਆਂ ਹੀ, ਪਰ ਇੱਥੇ ਕੁਝ ਹੋਰ ਢੰਗ ਨਾਲ ਇਉਂ ਲਿਖੇ ਨੇ ਕਿ ਆਦਿ ਵਿਆਧੀ ਤੇ ਉਪਾਧੀ। ਆਦਿ ਜਿਹੜੇ ਮਨ ਆਸਰੇ ਨੇ, ਗਮ ਚਿੰਤਾ ਸੋਗ ਫਿਕਰ। ਵਿਆਧੀ ਹੁੰਦੀ ਹੈ ਸਰੀਰ ਉੱਤੇ ਫੋੜਾ ਫਿਣਸੀ ਬੁਖਾਰ ਆਦਿਕ। ਉਪਾਧੀ ਹੁੰਦੀ ਹੈ ਪ੍ਰੇਤ ਪੀੜਾ ਡਾਂਗ ਸੋਟਾ ਆਦਿਕ ਬਾਹਰੋਂ ਹੋ ਜਾਣਾ। ਤਿੰਨ ਪ੍ਰਕਾਰ ਦੀਆਂ ਆਦਿ ਵਿਆਧੀ ਉਪਾਧੀ, ਇਹ ਵੀ ਤਿੰਨ ਨੇ, ਤਿੰਨ ਹੋਰ ਚੀਜ਼ਾਂ ਨੇ। ਉਹ ਬਾਤ ਪਿੱਤ ਤੇ ਕਫ, ਵਾਏ ਪਿੱਤ ਤੇ ਕਫ ਤਿੰਨੇ ਚੀਜ਼ਾਂ ਸਰੀਰ ਨੂੰ ਖਰਾਬ ਕਰਦੀਆਂ ਨੇ। ਇਸ ਕਰਕੇ ਕਹਿੰਦੇ ਨੇ ਲੋਭੀ ਬੰਦਾ ਵਾਯੂ ਉਹਦੇ 'ਚ ਜ਼ਿਆਦਾ ਵੱਧ ਜਾਂਦੀ ਹੈ, ਕ੍ਰੋਧੀ ਵਿੱਚ ਪਿੱਤ ਜ਼ਿਆਦਾ ਵੱਧ ਜਾਂਦੀ ਹੈ, ਕਾਮੀ ਵਿੱਚ ਕਫ ਜ਼ਿਆਦਾ ਵੱਧ ਜਾਂਦੀ ਹੈ। ਇਹ 3 ਤੀਏ 9 ਤੇ ਅੱਗੇ ਤਿੰਨ ਹੋਰ ਰਲ ਗਏ ਆ ਕੇ ਪੰਜੇ ਹੀ ਲਾ ਲਓ, ਕਾਮ ਕ੍ਰੋਧ ਲੋਭ ਮੋਹ ਹੰਕਾਰ। ਇਹਨਾਂ ਸਾਰਿਆਂ ਨੂੰ ਹੀ ਮੂਲ ਮੰਤਰ ਦਾ ਪਾਠ ਨਿਵਰਤ ਕਰ ਦਿੰਦਾ, ਅਥਵਾ ਜਪੁ ਜੀ ਸਾਹਿਬ ਦਾ ਪਾਠ ਇਹਨਾਂ ਸਾਰਿਆਂ ਨੂੰ ਨਿਵਰਤ ਕਰ ਦਿੰਦਾ। ਪਰ ਜੇ ਕੋਈ ਬੰਦਾ ਕਰੇ, ਜੇ ਕੋਈ ਮਿਹਨਤ ਕਰੇ, ਜੇ ਕੋਈ ਬੰਦਾ ਅਭਿਆਸ ਕਰੇ, ਜੇ ਕੋਈ ਬੰਦਾ ਆਖੇ ਲੱਗ ਜੇ ਤਾਂ। ਜੇ ਆਪਣੀਆਂ ਮਨਮਰਜ਼ੀਆਂ ਕਰਨੀਆਂ ਵੀ ਅਸੀਂ ਪੜ੍ਹੇ ਲਿਖੇ ਹਾਂ, ਸਾਨੂੰ ਬੜਾ ਗਿਆਨ ਹੈ, ਫਿਰ ਤਾਂ ਇੱਥੇ ਵੀ ਆਉਣ ਦੀ ਆਪਾਂ ਲੋੜ ਹੀ ਨਹੀਂ, ਖਰੇ ਲੋੜ ਹੀ ਨਹੀਂ, ਕਿਉਂਕਿ ਗਿਆਨ ਹੀ ਪਹਿਲਾਂ ਬੜਾ। ਇਹ ਗੱਲ ਨਹੀਂ, ਆਪਾਂ ਸਿਰਫ ਸੁਣਨ ਆਏ ਹਾਂ, ਮੰਨਣ ਆਏ ਹਾਂ, ਕਮਾਉਣ ਵਾਸਤੇ ਇੱਥੇ ਆਏ ਹਾਂ।
ਮੁਕਤ ਜੁਗਤ ਉੱਤਮ ਪਦ ਪਾਵੈ, ਸੁਖੀ ਹੋਏ ਨ ਅਵਗਤ ਜਾਵੈ।
ਮਹਾਰਾਜ ਕਹਿੰਦੇ ਉਹਨੂੰ ਮੁਕਤੀ ਦੀ ਜੁਗਤੀ ਪ੍ਰਾਪਤ ਹੋ ਜਾਂਦੀ, ਉੱਤਮ ਪਦਵੀ ਮਿਲ ਜਾਂਦੀ, ਸੁਖੀ ਹੋਏ ਨਾ ਅਵਗਤ ਜਾਵੈ। ਅਵਗਤ ਨਹੀਂ ਜਾਂਦਾ, ਐਵੇਂ ਆਵਾ ਗਾਉਣ ਚ ਨਹੀਂ ਤੁਰਿਆ ਫਿਰਦਾ, ਬੇਗਤਾ ਨਹੀਂ ਮਰਦਾ, ਸੁਖੀ ਹੋ ਜਾਂਦਾ। ਜਪੁ ਜੀ ਸਾਹਿਬ ਦੀ ਮਹਿਮਾ ਆਪਾਂ ਸਮਝੀ ਨਹੀਂ ਹਲੇ ਤੱਕ। ਆ ਕੇ ਜਦੋਂ ਬਹਾਦਰ ਸ਼ਾਹ ਨੇ ਹੋਣਾ ਸੀ, ਮਹਾਰਾਜ ਕੋਲ ਬੇਨਤੀ ਕੀਤੀ, ਅੱਠਵੇਂ ਪਾਤਸ਼ਾਹ ਕੋਲ, ਤੇ ਮਹਾਰਾਜ ਬਹੁਤ ਪਰੇਸ਼ਾਨ ਹੈ ਨੰਗੇ ਦੀ ਰਾਣੀ। ਸਤਿਗੁਰੂ ਕਹਿੰਦੇ ਜਪੁ ਜੀ ਸਾਹਿਬ ਦਾ ਪਾਠ ਕਰਕੇ ਜਲ ਦੇ ਦਿਓ। ਜਪੁ ਜੀ ਸਾਹਿਬ ਦਾ ਪਾਠ ਕਰਕੇ ਜਲ ਦਿੱਤਾ।
ਬਹਾਦਰ ਸ਼ਾਹ ਨੇ ਜਨਮ ਲੈ ਲਿਆ। ਐਸਾ ਵੀ ਕਦੇ ਆ ਜਾਂਦਾ ਮਨ ਦੇ, ਕਦੇ ਆਪਾਂ ਗ੍ਰਸਤੀ ਹਾਂ। ਹੁਣ ਕਈ ਗੱਲਾਂ ਤੁਸੀਂ ਕਹੋਗੇ ਇਹ ਗੱਲਾਂ ਕਰਨੀਆਂ ਨਹੀਂ ਚਾਹੀਦੀਆਂ, ਇਹ ਲੁਕੋ ਲੈਣੀਆਂ ਚਾਹੀਦੀਆਂ, ਦੱਬ ਲੈਣੀਆਂ ਚਾਹੀਦੀਆਂ। ਫੇਰ ਜੇ ਮੈਂ ਇੱਥੇ ਲੁਕੋ ਲੂੰਗਾ ਫੇਰ ਤੁਸੀਂ ਹੋਰ ਕਿਸੇ ਕੋਲ ਭੱਜੋਗੇ, ਇਸ ਕਰਕੇ ਇੱਥੇ ਹੀ ਸੁਣ ਲਓ। ਐਸਾ ਹੋਵੇ ਕਿਤੇ ਕੋਈ ਘਰ ਦੇ ਵਿੱਚ ਬਾਲਕ ਨੇ ਜਨਮ ਲੈਣਾ ਹੋਵੇ ਤੇ ਅਟਕ ਪਈ ਹੋਵੇ, ਬਾਲਕ ਜਨਮ ਨਹੀਂ ਲੈਂਦਾ, ਸਾਰੇ ਬੜੇ ਪਰੇਸ਼ਾਨ ਨੇ। ਕਿਰਪਾਨ ਲੈ ਕੇ ਮਾਂਜ ਕੇ ਇੱਕ ਕੌਲੇ 'ਚ ਪਾਣੀ ਲੈ ਲਓ ਥੋੜ੍ਹਾ ਜਿਹਾ, ਉਹਦੇ ਵਿੱਚ ਕਿਰਪਾਨ ਫੇਰੀ ਜਾਓ, ਜਪੁ ਜੀ ਸਾਹਿਬ ਪੜ੍ਹੀ ਜਾਓ, ਉਹ ਜਲ ਉਹ ਬੀਬੀ ਨੂੰ ਛਕਾ ਦਿਓ, ਬਾਲਕ ਜਨਮ ਲੈ ਲਵੇਗਾ ਸੌਖਾ ਹੀ। ਕਿਉਂ? ਅੱਠਵੇਂ ਪਾਤਸ਼ਾਹ ਨੇ ਜਲ ਨਹੀਂ ਭੇਜਿਆ, ਬਹਾਦਰ ਸ਼ਾਹ ਜਨਮ ਹੀ ਨਹੀਂ ਸੀ ਲੈਂਦਾ। ਮਹਾਰਾਜ ਸੱਚੇ ਪਾਤਸ਼ਾਹ ਹੱਸ ਕੇ ਕਹਿੰਦੇ ਉਡੀਕ ਰਿਹਾ ਸਾਨੂੰ। ਆਓ ਜਪੁ ਜੀ ਸਾਹਿਬ ਦਾ ਜਲ ਛਕਣ ਕਰਕੇ ਬਹਾਦਰ ਸ਼ਾਹ ਸਾਰੀ ਜ਼ਿੰਦਗੀ ਗੁਰੂ ਘਰ ਨਾਲ ਹੀ ਜੁੜਿਆ ਰਿਹਾ। ਮਹਾਰਾਜ ਕਹਿੰਦੇ ਜਿਹੜਾ ਜੰਮਣ ਤੋਂ ਪਹਿਲਾਂ ਹੀ ਜਪੁ ਜੀ ਸਾਹਿਬ ਦਾ ਜਲ ਛਕ ਲਵੇ, ਜਿਹਦੀ ਮਾਤਾ ਛਕ ਲਵੇ। ਸੋ ਇਸ ਕਰਕੇ ਕਈ ਪੁੱਛਣਗੇ ਕੀ ਕਰਨਾ ਚਾਹੀਦਾ, ਖਾਸ ਕਰਕੇ ਮਾਤਾਵਾਂ ਨੂੰ ਬੇਨਤੀ ਹੈ, ਸਣੇ ਕੇਸੀ ਇਸ਼ਨਾਨ ਰੋਜ਼ ਕਰ ਲਓ ਤਾਂ ਬਹੁਤ ਵਧੀਆ ਗੱਲ ਹੈ। ਪੂਰੇ ਸਮੇਂ ਤੱਕ ਜਪੁ ਜੀ ਸਾਹਿਬ ਦੇ 5 ਪਾਠ ਰੋਜ਼ ਕਰਨੇ ਚਾਹੀਦੇ ਨੇ। ਫਿਰ ਜਿਹੜਾ ਬਾਲਕ ਜਨਮ ਲਵੇਗਾ ਉਹ ਗੁਰਸਿੱਖ ਹੋਵੇਗਾ। ਤੁਹਾਨੂੰ ਉਹਨੂੰ ਕਹਿਣ ਦੀ ਲੋੜ ਨਹੀਂ, ਪੁੱਤ ਗੁਰਦੁਆਰੇ ਚੱਲੀਏ, ਪੁੱਤ ਤੂੰ ਕੇਸ ਰੱਖ ਲਈ, ਪੁੱਤ ਤੂੰ ਐਂ ਕਰ ਲਈ। ਉਹ ਪੁੱਤ ਤਾਂ ਪਹਿਲਾਂ ਹੀ ਬਹੁਤ ਤੇਜ਼ ਹੋ ਜਾਣਾ, ਕਿਉਂ ਜਪੁ ਜੀ ਸਾਹਿਬ ਦੇ ਪਾਠ 'ਚ ਹੁੰਦੇ ਨੇ। ਜਦ ਮਾਵਾਂ ਟੀਵੀ ਦੇਖਦੀਆਂ ਨੇ ਫਿਰ ਪੁੱਤ ਐਕਟਰ ਹੀ ਜੰਮਦਾ, ਜੰਮਦੇ ਕਹਿੰਦਾ ਵੀ ਕੇਸ ਘਟਾਓ ਜਲਦੀ ਮੇਰੇ, ਬੀੜੀਆਂ ਸਿਗਰਟਾਂ ਵੱਲ ਧਿਆਨ, ਨਸ਼ਿਆਂ ਵੱਲ ਧਿਆਨ। ਇਸ ਕਰਕੇ ਭਾਈ ਗੁਰੂ ਸਾਹਿਬ ਨੇ ਤਾਂ ਆਪਾਂ ਨੂੰ ਬਹੁਤ ਕੁਝ ਬਖਸ਼ਿਆ, ਪਰ ਆਪਣਾ ਜਿਹੜਾ ਨਾ ਭਰੋਸਾ ਯਕੀਨ ਉਸ ਪਾਸੇ ਨੂੰ ਜਾਂਦਾ ਨਹੀਂ ਹੈ।
ਜੋ ਭੋਜਨ ਪਰ ਕਰੈ ਉਚਾਰਨ, ਵਧੈ ਰਿੱਧ ਹੋਏ ਅੰਨ ਬਿਕਾਰਨਾ।
ਮਹਾਰਾਜ ਕਹਿੰਦੇ ਜੇ ਕਿਸੇ ਭੋਜਨ ਕਰਨਾ ਹੈ, ਲੰਗਰ ਤਿਆਰ ਕਰਨਾ ਹੈ, ਉੱਥੇ ਜਪੁ ਜੀ ਸਾਹਿਬ ਦਾ ਬਹਿ ਕੇ ਪਾਠ ਕਰੀ ਜਾਓ, ਕਰੀ ਜਾਓ, ਵਧੈ ਰਿੱਧ ਹੋਏ ਅੰਨ। ਕਹਿੰਦੇ ਤੁਹਾਡੇ ਰੋਟੀ 'ਚ ਕਮੀ ਨਹੀਂ ਆਊਗੀ, ਜਿੰਨੀ ਮਰਜ਼ੀ ਸੰਗਤ ਨੂੰ ਵਰਤਾ ਲਿਓ, ਕੋਲ ਬਹਿ ਕੇ ਪਾਠ ਕਰੀ ਜਾਓ ਪ੍ਰਸ਼ਾਦੇ ਦੇ, ਪ੍ਰਸ਼ਾਦਾ ਕਦੇ ਘਟਦਾ ਹੀ ਨਹੀਂ। ਵੈਸੇ ਵੀ ਪੁਰਾਣੀਆਂ ਮਾਈਆਂ ਬਹੁਤ ਗੁਰਸਿੱਖ ਪਰਿਵਾਰਾਂ 'ਚ ਐਸਾ ਦੇਖਿਆ, ਜਦੋਂ ਵੀ ਆਟਾ ਛਾਨਣਾ ਜਪੁ ਜੀ ਸਾਹਿਬ ਆਰੰਭ ਕਰ ਲੈਣਾ, ਆਟਾ ਗੁੰਨਣਾ ਜਪੁ ਜੀ ਸਾਹਿਬ ਚੱਲ ਰਿਹਾ ਹੈ ਪਾਠ, ਰੋਟੀ ਪਕਾਉਂਦਿਆਂ ਬਾਣੀ ਪੜ੍ਹ ਰਹੀ ਮਾਤਾ, ਸਬਜ਼ੀ ਬਣਾਉਂਦਿਆਂ ਬਾਣੀ ਪੜ੍ਹ ਰਹੀ ਮਾਤਾ। ਖਾਣ ਵਾਲਾ ਜਦੋਂ ਮੂੰਹ 'ਚ ਪਹਿਲੀ ਬੁਰਕੀ ਪਾਉਂਦਾ ਹੈ, ਵਿਗਾਸ ਵਿੱਚ ਚਲਿਆ ਜਾਂਦਾ ਹੈ। ਕੀ ਪਾਇਆ ਹੈ? ਸਬਜ਼ੀ ਤਾਂ ਸਾਡੇ ਘਰੇ ਵੀ ਇਹੀ ਜਿਹੀ ਬਣਦੀ ਆ, ਪਰ ਅਜੀਬ ਜਿਹਾ ਹੀ ਸਵਾਦ ਹੈ। ਉਹ ਤੈਨੂੰ ਨਹੀਂ ਇਹ ਸਵਾਦ ਦੀ ਸਮਝ ਲੱਗਣੀ, ਤੁਹਾਡੇ ਘਰ 'ਚ ਪਾਠ ਨਹੀਂ ਹੁੰਦਾ।
ਤੁਹਾਡੇ ਤਾਂ ਜਦ ਉਧਰੋਂ ਆਟਾ ਗੁੰਨਦੇ ਉਧਰੋਂ ਗਾਲਾਂ ਕੱਢਦੀਆਂ ਹੁੰਦੀਆਂ, ਫਿਰ ਉੱਥੇ ਸਵਾਦ ਕੀ ਆਉਣਾ ਉਹਦਾ। ਇਸ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਜੇ ਤੁਸੀਂ ਕੋਈ ਵੀ ਕੰਮ ਕਰਨਾ, ਤਾਂਹੀਓ ਕਹਿੰਦੇ 24 ਘੰਟੇ ਨਾਮ ਜਪੀ ਜਾਓ, ਬਾਣੀ ਪੜ੍ਹੀ ਜਾਓ, ਹਰੇਕ ਚੀਜ਼ ਉੱਤੇ ਪ੍ਰਭਾਵ ਪੈਂਦਾ। ਕਣਕ ਦੇ ਬੀਜਣ ਤੋਂ ਲੈ ਕੇ ਵੱਢਣ ਤੱਕ, ਵੱਢਣ ਤੋਂ ਲੈ ਕੇ ਪਿਸਾਉਣ ਤੱਕ, ਰੋਟੀ ਬਣਾਉਣ ਤੱਕ। ਪੁਰਾਣੇ ਸਮੇਂ ਸਿੱਖ ਪਾਠ ਕਰਦੇ ਹੁੰਦੇ ਸੀ ਤੇ ਹੁਣ ਤਾਂ ਕੋਈ ਵੀ ਨਹੀਂ ਕਰਦਾ ਹੈ। ਇਸ ਕਰਕੇ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ ਰਿੱਧ ਸਿੱਧ ਵਰਤ ਜਾਂਦੀ ਜਪੁ ਜੀ ਸਾਹਿਬ ਨਾਲ, ਕਿਸੇ ਗੱਲ ਦਾ ਘਾਟਾ ਨਹੀਂ। ਅੰਨ ਵਿਕਾਰ ਨਾ, ਉਹ ਅੰਨ ਤੁਹਾਡੇ ਸਰੀਰ ਵਿੱਚ ਵਿਕਾਰ ਜਾਂ ਵਿਗਾੜ ਪੈਦਾ ਨਹੀਂ ਕਰੇਗਾ। ਆਮ ਤੌਰ ਤੇ ਜਦੋਂ ਰੋਟੀ ਖਾਈਏ, ਦੇਖੋ ਜੇ ਗ੍ਰਹਿਣ ਕਰਕੇ ਦੇਖ ਲਓ ਥੋੜੇ ਦਿਨ ਗੱਲ, 2 ਮਹੀਨੇ 3 ਮਹੀਨੇ ਪ੍ਰੈਕਟੀਕਲ ਕਰ ਲਓ, ਰੋਟੀ ਖਾ ਕੇ ਇੱਕ ਜਪੁ ਜੀ ਸਾਹਿਬ ਦਾ ਪਾਠ ਜ਼ਰੂਰ ਕਰ ਲਿਆ ਕਰੋ, ਚਾਹੇ ਉਹ ਸਵੇਰੇ, ਦੁਪਹਿਰੇ, ਸ਼ਾਮ, ਤਿੰਨੇ ਟਾਈਮ ਕਰ ਲਓ। ਗੁਰੂ ਅਮਰਦਾਸ ਜੀ ਵੇਲੇ ਰਹਿਤਨਾਮੇ 'ਚ ਲਿਖਿਆ, ਪਹਿਲਾਂ ਸਿੱਖ ਬਹੁਤੀ ਬਾਣੀ ਪੜ੍ਹਨ ਵਾਲੇ ਜਦੋਂ ਹੁੰਦੇ ਸੀ, ਜਪੁ ਜੀ ਸਾਹਿਬ ਤੇ ਆਨੰਦ ਸਾਹਿਬ ਰੋਟੀ ਤੋਂ ਪਹਿਲਾਂ ਪੜ੍ਹਿਆ ਕਰਦੇ ਸਵੇਰੇ। ਪਹਿਲਾਂ 5 ਜਪੁ ਜੀ ਸਾਹਿਬ, 5 ਆਨੰਦ ਸਾਹਿਬ ਸਵੇਰੇ। ਦੁਪਹਿਰੇ ਫਿਰ ਜਾਂ ਰੋਟੀ ਦਾ ਟਾਈਮ ਹੋਣਾ, ਪਹਿਲਾਂ ਜਪੁ ਜੀ ਸਾਹਿਬ ਆਨੰਦ ਸਾਹਿਬ ਪੜ੍ਹ ਕੇ ਰੋਟੀ ਖਾ ਕੇ ਫਿਰ ਇੱਕ ਜਪੁ ਜੀ ਸਾਹਿਬ, ਫਿਰ ਆਨੰਦ ਸਾਹਿਬ ਪੜ੍ਹਦੇ ਹੁੰਦੇ ਸੀ। ਸ਼ਾਮ ਨੂੰ ਫਿਰ ਰਹਿਰਾਸ, ਰਾਤ ਨੂੰ ਫਿਰ, ਕਿਉਂਕਿ ਉਦੋਂ ਸਿੱਖਾਂ ਨੂੰ ਬਾਣੀ ਸਵਾਦ ਲੱਗਦੀ ਸੀ, ਪਿਆਰ ਵੀ ਬੜਾ ਸੀ। ਮਹਾਰਾਜ ਕਹਿੰਦੇ ਜੇ ਤੁਸੀਂ ਰੋਟੀ ਖਾ ਕੇ ਜਪੁ ਜੀ ਸਾਹਿਬ ਦਾ ਪਾਠ ਕਰੋਗੇ ਨਾ, ਵਿਸ਼ੇ ਵਿਕਾਰ ਨਹੀਂ ਪੈਦਾ ਹੁੰਦੇ, ਨਾ ਕੋਈ ਸਰੀਰ ਦੇ ਅੰਦਰ ਬਿਮਾਰੀ ਲੱਗੇਗੀ। ਇਸ ਤਰ੍ਹਾਂ ਕਰਕੇ ਦੇਖਣਾ ਚਾਹੀਦਾ ਹੈ।
ਸੁਖ ਸੋ ਪਚੈ ਨ ਰੁਜ ਉਪਜਾਵੈ, ਕਾਲ ਰਹਿਤ ਹੋਏ ਦੋਖ ਮਿਟਾਵੈ।
ਮਹਾਰਾਜ ਕਹਿੰਦੇ ਸੁੱਖ ਦੇ ਨਾਲ ਰੋਟੀ ਪਚੇਗੀ, ਰੋਜ਼ ਹੁੰਦੀ ਕੋਈ ਬਿਮਾਰੀ ਜਿਹੜੀ ਪਿੱਛੇ ਕਹਿ ਕੇ ਆਏ ਨੇ, ਸੋ ਜਿਹੜੀਆਂ ਬਾਏ ਪਿੱਤ ਕਫ ਨਹੀਂ ਪੈਦਾ ਹੁੰਦੀ, ਆਧੀ ਵਿਆਧੀ ਉਪਾਧੀ ਪੈਦਾ ਨਹੀਂ ਹੁੰਦੀ, ਤੇ ਕਾਲ ਰਹਿਤ ਹੋਏ ਦੋਖ ਮਿਟਾਵੈ, ਭਾਵ ਲੰਬੀ ਉਮਰ ਵਾਲਾ ਹੋ ਜਾਂਦਾ ਹੈ, ਅਰੋਗ ਹੋ ਜਾਂਦਾ ਹੈ, ਮੌਤ ਉਹਨੂੰ ਲੈਣ ਨਹੀਂ ਆਉਂਦੀ ਫਿਰ, ਕਿਉਂ ਮੌਤ ਨੇ ਉੱਥੇ ਕੀ ਲੈਣ ਆਉਣਾ ਹੈ। ਇਹਨਾਂ ਚੀਜ਼ਾਂ ਦਾ ਆਪਸੀ ਸੰਬੰਧ ਬਹੁਤ ਹੈ, ਅੰਨ ਦਾ, ਸੋ ਆਪਣੇ ਸਰੀਰ ਦੇ ਸਵਾਸਾਂ ਦਾ ਤੇ ਮਨ ਦਾ, ਪਾਣੀ ਦਾ, ਖਾਣ ਪੀਣ ਦਾ, ਇਹ ਚੀਜ਼ਾਂ ਜਾ ਕੇ ਅੱਗੇ ਆ ਤਾਂ ਸਕਦੇ ਆ ਵੇਦਾਂਤ ਦੀ ਕਥਾ ਜਦ ਆਵੇਗੀ, ਪਰ ਉਹ ਮਹਾਰਾਜ ਦੀ ਮਰਜ਼ੀ ਤੇ ਆ ਕਿ ਉਹ ਕਥਾ ਆਪਣੇ ਕਰਮਾਂ 'ਚ ਹੈ ਕਿ ਨਹੀਂ ਹੈ। ਸੋ ਇਸ ਢੰਗ ਦੇ ਨਾਲ ਕਿਉਂਕਿ ਸਤਿਗੁਰੂ ਮਹਾਰਾਜ ਮਿਹਰ ਕਰਨ ਜਿਵੇਂ ਮਹਾਰਾਜ ਨੂੰ ਭਾਵੇ, ਪਰ ਇਹ ਚੀਜ਼ ਹੈ ਕਿ ਆਪਾਂ ਇਹ ਗੱਲ ਜ਼ਰੂਰ ਦੇਖ ਲੈਣੀ ਕਿ ਇੱਥੇ ਸਤਿਗੁਰਾਂ ਨੇ ਕਿਹਾ, ਕਿਉਂਕਿ ਰੋਟੀ ਆਪਣੇ ਮਿਹਦੇ ਵਿੱਚ 4 ਘੰਟੇ ਰਹਿੰਦੀ ਹੈ, 4 ਘੰਟੇ ਰੋਟੀ ਰਹਿੰਦੀ ਤੇ ਬਾਣੀ ਨਾਲ ਨਾਲ ਪੜ੍ਹੀ ਜਾਈਏ, ਜਪੁ ਜੀ ਸਾਹਿਬ ਦਾ ਪਾਠ ਹੋ ਜਾਵੇ, ਉਹ ਰੋਟੀ ਉਹੀ ਅੰਮ੍ਰਿਤ ਰੂਪ ਹੋ ਜਾਂਦੀ ਹੈ। ਜਦ ਰੋਟੀ ਖਾਂਦੇ ਆ ਟੀਵੀ ਦੇਖਦੇ ਆ, ਉਹੀ ਰੋਟੀ ਜ਼ਹਿਰ ਬਣ ਜਾਂਦੀ ਹੈ, ਉਹ ਵਿਸ਼ੇ ਵਿਕਾਰ ਪੈਦਾ ਕਰ ਦਿੰਦੀ ਮਨ ਦੇ ਅੰਦਰ। ਇਸ ਕਰਕੇ ਥੋੜ੍ਹਾ ਜਿਹਾ ਇਹਨਾਂ ਗੱਲਾਂ ਵੱਲ ਧਿਆਨ ਦਿੰਦੇ ਹੋਏ ਘੱਟੋ ਘੱਟ ਜਿੰਨੇ ਸੰਗਤ ਵਿੱਚ ਆਉਂਦੇ ਹੋ, ਉਹ ਰੋਟੀ ਖਾਣ ਲੱਗਿਆਂ ਪਾਠ ਵਿੱਚ ਥੋੜ੍ਹਾ ਧਿਆਨ ਦਿਓ, ਰੋਟੀ ਖਾਂਦਿਆਂ ਟੀਵੀ ਨਾ ਦੇਖਿਆ ਕਰੋ।
ਦਰਬ ਲਾਭ ਮੈਂ ਧਰਮ ਵਿਚਾਰਾ, ਵਿੱਚ ਉਦਾਸੀ ਕੇ ਸੁਖ ਕਾਰਾ।
ਮਹਾਰਾਜ ਕਹਿੰਦੇ ਦੇਖੋ ਜਪੁ ਜੀ ਸਾਹਿਬ ਦਾ ਪਾਠ ਹੈ, ਮੂਲ ਮੰਤਰ ਦਾ ਪਾਠ ਹੈ, ਇਹਦੇ ਵਿੱਚ ਸਹਾਈ ਕਿਵੇਂ ਹੁੰਦਾ ਜਪੁ ਜੀ ਸਾਹਿਬ? ਕਹਿੰਦੇ ਦਰਬ ਲਾਭ, ਜੇ ਪੈਸੇ ਦੇ ਲਾਭ ਲਈ ਪੜ੍ਹਨਾ ਜਪੁ ਜੀ ਸਾਹਿਬ ਪੈਸੇ ਦਾ ਲਾਭ ਹੁੰਦਾ ਹੈ। ਜੇ ਧਰਮ ਨੂੰ ਕਮਾਉਣਾ ਤਾਂ ਧਰਮ ਦੇ ਵਿੱਚ ਲਾਭ ਹੁੰਦਾ ਹੈ। ਜੇ ਬੈਰਾਗਵਾਨ ਬਿਰਤੀ ਕਰਨੀ ਆ ਤਾਂ ਉਹਦੇ ਵਿੱਚ ਸੁੱਖ ਦੇ ਦੇਣ।